ਨਹੀਂ ਖੋ ਸਕਦਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਤੇ ਗੁਰੂ ਦੀ ਨਿਸ਼ਾਨੀ ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਸਹਿਜ ਪੈਦਾ ਹੋਇਆ। ਸਰਸਾ ਨਦੀ ਦੇ ਕੰਢੇ ਬਹਿ ਕੇ ਹਜ਼ੂਰ ਨੇ ਨੇਮ ਕੀਤਾ। ਉਸ ਵਕਤ ਜਪਜੀ ਕਾ ਜਾਪ ਕਰਨਾ ਜ਼ਰੂਰ ਥਾ, ਗੁਰੂ ਗ੍ਰੰਥ ਕੀ ਬਾਣੀ ਸੇ ਭਰਨਾ ਸਰੂਰ ਥਾ। ਉੱਥੇ ਸਰਸਾ ਨਦੀ ਦੇ ਕੰਢੇ ਨੇਮ ਕਰਨ ਤੋਂ ਬਾਅਦ ਹੁਣ ਹਜ਼ੂਰ ਹੁਕਮ ਦਿੰਦੇ, ਕਹਿੰਦੇ ਘੋੜੇ ਤੇ ਕਾਠੀ ਪਾਓ, ਚਲੋ ਦਇਆ ਸਿੰਘ, ਨਦੀ ਵਿੱਚ ਘੋੜੇ ਠੇਲ ਦਿਓ, ਜਿਹੜੇ ਪਾਰ ਲੰਘਣਗੇ ਪਾਰ ਮਿਲਾਂਗੇ। ਹਜ਼ੂਰ ਨੇ ਘੋੜੇ ਠੇਲ ਦਿੱਤੇ। ਪਾਤਸ਼ਾਹ ਦੇ ਸੈਂਕੜੇ ਸਿੱਖ ਉਸ ਨਦੀ ਚੋਂ ਪਾਰ ਲੰਘ ਰਹੇ ਸਨ। ਕਈ ਘੋੜਿਆਂ ਸਮੇਤ ਤੇਜ਼ ਬਹਾਅ ਵਿੱਚ ਰੁੜ ਗਏ। ਕੀਮਤੀ ਖਜ਼ਾਨਾ, ਕੀਮਤੀ ਗ੍ਰੰਥ ਉਸ ਪਾਣੀ ਦੀ ਸਰਸਾ ਦੀ ਭੇਂਟ ਹੋ ਗਏ। ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਨਦੀ ਪਾਰ ਕਰ ਗਏ, ਪਰ ਛੋਟੇ ਸਾਹਿਬਜ਼ਾਦੇ ਮਾਂ ਗੁਜਰੀ ਦੇ ਨਾਲ ਉਸ ਨਦੀ ਦੇ ਕੰਢੇ ਕੰਢੇ ਅੱਗੇ ਤੁਰਦੇ ਰਹੇ। ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀਆਂ ਦੇ ਨਾਲ ਦਿੱਲੀ ਵੱਲ ਚਲੇ ਗਏ, ਕਿਉਂਕਿ ਉੱਥੇ ਦਿੱਲੀ ਭਾਈ ਮਨੀ ਸਿੰਘ ਜੀ ਦੇ ਸਹੁਰੇ ਨੇ, ਉਹਨਾਂ ਨੂੰ ਰਸਤੇ ਦਾ ਪਤਾ ਸੀ। ਜਦੋਂ ਸਰਸਾ ਪਾਰ ਕੀਤੀ, ਉਦੋਂ ਇਤਿਹਾਸਕਾਰ ਕਹਿੰਦੇ ਨੇ 150 ਦੇ ਕਰੀਬ ਸਿੱਖ ਹੈ। ਪਰ ਸਰਸਾ ਪਾਰ ਕਰਨ ਤੋਂ ਬਾਅਦ ਇੱਕ ਮੁਸੀਬਤ ਸਾਹਮਣੇ ਹੋਰ ਖੜੀ ਸੀ। ਭਾਵੇਂ ਘੇਰਾ ਪਾਈ ਹੋਈ ਫੌਜ ਅਜੇ ਸਰਸਾ ਪਾਰ ਨਹੀਂ ਕਰ ਸਕੀ, ਪਰ ਸਰਸਾ ਪਾਰ ਕਰਕੇ ਇੱਕ ਮੁਸੀਬਤ ਸਾਹਮਣੇ ਹੋਰ ਖਲੋ ਗਈ। ਰੋਪੜ ਦੇ ਇਲਾਕੇ ਦੇ ਰੰਗੜ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਜਥੇ ਉੱਤੇ ਟੁੱਟ ਪਏ। ਸਰਸਾ ਪਾਰ ਕਰਕੇ ਘਮਸਾਨ ਦੀ ਜੰਗ ਹੋਈ, ਉਸ ਜਗ੍ਹਾ ਉੱਤੇ ਵੀ ਸੈਂਕੜੇ ਸਿੱਖ ਸ਼ਹੀਦ ਹੋਏ। ਸਤਿਗੁਰੂ ਜੀ ਦਾ ਇੱਕ ਪਿਆਰਾ ਸਿੱਖ, ਜਿਹਦੇ ਸਰੀਰ ਤੇ ਇੰਨੇ ਕੁ ਫੱਟ ਲੱਗ ਗਏ ਕਿ ਉਹ ਅੱਗੇ ਜਾਣ ਜੋਗਾ, ਘੋੜ ਸਵਾਰੀ ਕਰਨ ਜੋਗਾ ਨਹੀਂ ਰਿਹਾ। ਸਿੱਖਾਂ ਪਾਤਸ਼ਾਹ ਨੂੰ ਬਚਨ ਕੀਤੇ, ਮਹਾਰਾਜ, ਇੱਕ ਸਿੱਖ ਦੇ ਇੰਨੇ ਫੱਟ ਲੱਗ ਗਏ ਨੇ, ਉਹ ਘੋੜ ਸਵਾਰੀ ਕਰਨ ਯੋਗ ਨਹੀਂ ਹੈ, ਪਰ ਉਹ ਸ਼ਹੀਦ ਵੀ ਨਹੀਂ ਹੋਇਆ। ਮਹਾਰਾਜ, ਸਾਹ ਚੱਲਦੇ ਨੇ, ਸਰੀਰ ਨਿਰਬਲ ਹੋ ਗਿਆ। ਹਜ਼ੂਰ ਪੁੱਛਦੇ, ਕੌਣ ਹੈ? ਕਹਿੰਦੇ, ਤੁਹਾਡਾ ਪਿਆਰਾ ਸਿੱਖ ਭਾਈ ਬਚਿੱਤਰ ਸਿੰਘ। ਹਜ਼ੂਰ ਨੇ ਕਿਹਾ, ਇਹਨੂੰ ਮੇਰੇ ਘੋੜੇ ਤੇ ਬਿਠਾਓ। ਚੁੱਕ ਕੇ ਘੋੜੇ ਤੇ ਬਿਠਾਇਆ, ਕਮਰ ਕਸੇ ਨਾਲ ਇੱਕ ਪਰਨੇ ਨਾਲ ਬੰਨ੍ਹਿਆ ਹਜ਼ੂਰ ਨੇ, ਲੈ ਗਏ ਉੱਥੋਂ। ਪਾਤਸ਼ਾਹ ਕਿੱਥੇ ਪਹੁੰਚੇ? ਉਸ ਭੱਠੇ ਤੇ ਜਿਹੜਾ ਚੌਧਰੀ ਨਿਹੰਗ ਖਾਂ ਦਾ ਭੱਠਾ ਹੈ। ਜਾ ਕੇ ਸਿੱਖਾਂ ਨੇ ਆਪਣੇ ਵਸਤਰ ਸੁਕਾਏ, ਉਸ ਭੱਠੇ ਉੱਤੇ ਜਾ ਕੇ ਵਿਸ਼ਰਾਮ ਕੀਤਾ। ਭੱਠੇ ਦੇ ਮਾਲਕ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਚੌਧਰੀ ਨਿਹੰਗ ਖਾਂ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਇਆ, ਰੁੱਖਾ ਮਿੱਸਾ ਭੋਜਨ ਵੀ ਲੈ ਕੇ ਆਇਆ, ਕਿਉਂਕਿ ਚੌਧਰੀ ਨਿਹੰਗ ਖਾਨ ਜਿਹੜਾ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਰਧਾਲੂ ਹੈ। ਇਹ ਗਨੀ ਖਾਂ ਤੇ ਨਬੀ ਖਾਂ ਦਾ ਭੂਆ ਮਾਮੇ ਦੇ ਪੁੱਤ ਨੇ, ਆਪਸ ਵਿੱਚ ਰਿਸ਼ਤੇਦਾਰੀ ਹੈ। ਰੋਹਿਲੇ ਪਠਾਣ ਨੇ, ਦਸਵੇਂ ਪਾਤਸ਼ਾਹ ਨੂੰ ਘੋੜਿਆਂ ਦਾ ਵਪਾਰ ਕਰਦੇ ਰਹੇ। ਜਦੋਂ ਇਹਨੇ ਭੱਠਾ ਲਾਇਆ ਸੀ ਨਾ 3 ਸਾਲ ਪਹਿਲਾਂ, ਉਦੋਂ ਅਨੰਦਪੁਰ ਸਾਹਿਬ ਜਾ ਕੇ ਹਜ਼ੂਰ ਨੂੰ ਕਹਿੰਦਾ, ਸਤਿਗੁਰੂ ਹੁਣ ਮੈਂ ਘੋੜਿਆਂ ਦਾ ਵਪਾਰ ਘੱਟ ਕਰ ਦਿੱਤਾ ਹੈ, ਮਹਾਰਾਜ ਤੁਹਾਡੀ ਕਿਰਪਾ ਨਾਲ ਇੱਕ ਭੱਠਾ ਲਾਉਣ ਲੱਗਾ, ਇੱਟਾਂ ਪਕਾਉਣ ਦਾ ਭੱਠਾ ਲਾਉਣਾ, ਮਹਾਰਾਜ ਚਰਨ ਪਾਓ। ਸਤਿਗੁਰਾਂ ਬਚਨ ਕਿਹਾ ਸੀ, ਵਕਤ ਆਏਗਾ ਨਿਹੰਗ ਖਾਂ, ਚਰਨ ਜ਼ਰੂਰ ਪਾਵਾਂਗੇ। ਜਦੋਂ ਅੱਜ ਹਜ਼ੂਰ ਨੇ ਚਰਨ ਪਾਏ, ਚੌਧਰੀ ਨਿਹੰਗ ਖਾਂ ਵੇਖ ਕੇ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਚਰਨ ਤਾਂ ਪਾਣੇ ਮੰਗੇ ਸੀ, ਪਰ ਹਾਲਾਤ ਆ ਨਹੀਂ ਅਸੀਂ ਮੰਗੇ। ਸਤਿਗੁਰੂ ਸੁਣਿਆ ਤੁਹਾਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਸੁਣਿਆ ਤੁਹਾਡਾ ਪਰਿਵਾਰ ਵਿਛੜ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ 'ਚ ਹਾਜ਼ਰ ਹੋ ਕੇ ਕਹਿੰਦਾ, ਮਹਾਰਾਜ ਹਵੇਲੀ 'ਚ ਚਰਨ ਪਾਓ, ਚਲੋ ਘਰ ਚੱਲਦੇ ਮਹਾਰਾਜ, ਭੱਠੇ ਤੇ ਕਿਉਂ ਰੁਕ ਗਏ ਹੋ? ਸਤਿਗੁਰਾਂ ਕਿਹਾ, ਲੈ ਨਿਹੰਗ ਖਾਂ, ਤੂੰ ਕਹਿੰਦਾ ਸੀ ਚਰਨ ਪਾਇਓ, ਚਰਨ ਪਾ ਦਿੱਤੇ ਨੇ, ਹੁਣ ਤੇਰੇ ਇਸ ਭੱਠੇ ਤੇ ਪੱਕਿਆਂ ਦੇ ਚਰਨ ਪਏ ਨੇ। ਅੱਜ ਤੱਕ ਇੱਟਾਂ ਪਕਾਉਂਦਾ ਰਿਹਾ, ਹੁਣ ਸਿਦਕ ਦੇ ਪੱਕਿਆਂ ਦੇ ਪੈਰ ਪੈ ਗਏ, ਜਾਂ ਰਹਿੰਦੀ ਦੁਨੀਆ ਤੱਕ ਲੋਕ ਤੇਰੇ ਭੱਠੇ ਨੂੰ ਨਮਸਕਾਰ ਕਰਨਗੇ। ਅੱਜ ਉਸ ਭੱਠੇ ਦਾ ਨਾਮ ਗੁਰਦੁਆਰਾ ਭੱਠਾ ਸਾਹਿਬ ਹੈ। ਦੁਨੀਆ 'ਚ ਹਜ਼ਾਰਾਂ ਭੱਠੇ ਹੋਣਗੇ, ਪਰ ਯਾਦ ਰੱਖਿਓ ਇੱਕੋ ਹੀ ਭੱਠਾ ਹੈ ਜਿਹਨੂੰ ਲੋਕ ਭੱਠਾ ਸਾਹਿਬ ਕਰਕੇ ਸਿਰ ਝੁਕਾਉਂਦੇ ਨੇ। ਕਿਉਂ? ਉੱਥੇ ਮੇਰੇ ਸੱਚੇ ਸਾਹਿਬ ਦੇ ਚਰਨ ਪਏ, ਉੱਥੇ ਸਿਦਕ ਦੇ ਪੱਕਿਆਂ ਦੇ ਪੈਰ ਪਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹ ਕਹਿੰਦੇ, ਮਹਾਰਾਜ ਇੱਥੇ ਕਿਉਂ ਬੈਠੇ, ਘਰ ਚੱਲੋ ਨਾ ਹਵੇਲੀ 'ਚ, ਮਹਾਰਾਜ ਸੇਵਾ ਦਾ ਵਕਤ ਦਿਓ, ਮੌਕਾ ਦਿਓ। ਹਜ਼ੂਰ ਨੇ ਕਿਹਾ, ਨਿਹੰਗ ਖਾਂ ਅਸੀਂ ਤੈਨੂੰ ਖਤਰੇ ਵਿੱਚ ਨਹੀਂ ਪਾਉਣਾ ਚਾਹੁੰਦੇ, ਤੂੰ ਸਾਡੀ ਸੇਵਾ ਦਾ ਫਲ ਲੈਣਾ ਚਾਹੁੰਦਾ। ਇੱਕ ਸਿੱਖ ਹੈ, ਨਿਰਬਲ ਹੋ ਗਿਆ, ਫੱਟ ਲੱਗ ਗਏ ਨੇ, ਲਹੂ ਬਹੁਤ ਵਗ ਗਿਆ, ਉਹਦਾ ਸਰੀਰ ਤੇਰੀ ਹਵੇਲੀ 'ਚ ਛੱਡ ਆਉਂਦੇ ਆ, ਜਿੰਨੀ ਦੇਰ ਸਾਹ ਚੱਲਦੇ ਉਹਦੀ ਸੇਵਾ ਕਰ, ਗੁਰੂ ਗੋਬਿੰਦ ਸਿੰਘ ਦੀ ਸੇਵਾ ਦਾ ਫਲ ਮਿਲੇਗਾ। ਉਹ ਭਾਈ ਬਚਿੱਤਰ ਸਿੰਘ ਸਿੱਖਾਂ ਨੂੰ ਘੱਲਿਆ, ਚੌਧਰੀ ਨਿਹੰਗ ਖਾਂ ਦੀ ਹਵੇਲੀ 'ਚ ਉਹਦਾ ਸਰੀਰ ਛੱਡ ਕੇ ਆਂਦਾ। ਹਜ਼ੂਰ ਨੇ ਤੋਰਨ ਲੱਗਿਆਂ ਬੜਾ ਪਿਆਰ ਕੀਤਾ ਭਾਈ ਬਚਿੱਤਰ ਸਿੰਘ ਨੂੰ। ਉਹ ਗੱਲਾਂ ਯਾਦ ਕੀਤੀਆਂ, ਬਚਿੱਤਰ ਸਿਆਂ ਤੇਰੇ ਤੇ ਮੇਰੀ ਘਨੇਰੀ ਖੁਸ਼ੀ ਰਹੀ ਹੈ, ਪਤਾ ਕਿਉਂ? ਸਵਾ ਸਵਾ ਕਿਲੋ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਖਾਣ ਵਾਲੇ ਭੱਜ ਗਏ, ਪਰ ਹਾਥੀ ਦਾ ਮੁਕਾਬਲਾ ਤੂੰ ਕੀਤਾ, ਸਿਰਫ ਇਸ ਕਰਕੇ ਕਿ ਗੁਰੂ ਗੋਬਿੰਦ ਸਿੰਘ ਦਾ ਥੱਪੜਾ ਤੈਨੂੰ ਮਿਲ ਗਿਆ। ਜਿੱਦਣ ਕਲਗੀਆਂ ਵਾਲੇ ਨੂੰ ਥੱਪੜਾ ਦਿੱਤਾ, ਉਦਣ ਭਾਈ ਬਚਿੱਤਰ ਸਿੰਘ ਨੇ ਹਾਥੀ ਦਾ ਮੁਕਾਬਲਾ ਕੀਤਾ। ਕਹਿੰਦੇ ਮਹਾਰਾਜ ਹੁਣ ਤਾਂ ਇਦਾਂ ਦੇ ਸੈਂਕੜੇ ਹਾਥੀ ਆ ਜਾਣ, ਉਹ ਵੀ ਭਜਾ ਦਾਂਗੇ। ਉਹ ਨਾਗਣੀ ਅੱਜ ਵੀ ਤਖਤ ਸਾਹਿਬ ਤੇ ਸੁਸ਼ੋਭਿਤ ਹੈ। ਭਾਈ ਬਚਿੱਤਰ ਸਿੰਘ ਜੀ ਦਾ ਸਰੀਰ ਚੌਧਰੀ ਨਿਹੰਗ ਖਾਂ ਦੀ ਹਵੇਲੀ 'ਚ ਭੇਜਤਾ। ਆਪ ਹਜ਼ੂਰ ਉਸ ਭੱਠੇ ਤੋਂ ਤੁਰੇ ਔਰ ਸਤਿਗੁਰੂ ਆਪਣੇ ਸਿੱਖਾਂ ਤੇ ਦੋ ਸਾਹਿਬਜ਼ਾਦਿਆਂ ਸਮੇਤ ਚਮਕੌਰ ਦੀ ਗੜ੍ਹੀ ਵੱਲ ਆ ਗਏ।
ਸਾਹਿਬ ਤੁਰਨ ਲੱਗਿਆਂ ਕਹਿ ਕੇ ਆਏ, ਨਿਹੰਗ ਖਾਂ ਸੇਵਾ ਕਰੀਂ ਬਚਿੱਤਰ ਸਿੰਘ ਦੀ, ਜਦੋਂ ਤੱਕ ਸਾਹ ਚੱਲਦੇ ਸੇਵਾ ਕਰੀਂ, ਗੁਰੂ ਗੋਬਿੰਦ ਸਿੰਘ ਦੀ ਸੇਵਾ ਦਾ ਫਲ ਮਿਲੇਗਾ। ਜਿਹੜੀਆਂ ਗੱਲਾਂ ਹਜ਼ੂਰ ਪ੍ਰੈਕਟੀਕਲ ਚ ਕਹਿ ਰਹੇ ਨਾ, ਉਹ ਲਿਖ ਕੇ ਵੀ ਦਿੱਤੀਆਂ ਹੋਈਆਂ। ਦਾਨ ਦਿਓ ਇਨਹੀ ਕੋ ਭਲੋ ਔਰ ਔਰ ਕੋ ਦਾਨ ਨ ਲਾਗਤ ਨੀਕੋ, ਸੇਵ ਕੀਓ ਇਨਹੀ ਕੀ ਭਾਵਤ ਔਰ ਔਰ ਕੀ ਸੇਵ ਸੋ ਹੱਥ ਨਾ ਜੀ ਕੋ। ਭਾਈ ਖਾਲਸੇ ਦੀ ਸੇਵਾ ਕੀਤੀ, ਉਹ ਗੁਰੂ ਦੀ ਸੇਵਾ ਦੇ ਬਰਾਬਰ ਹੈ। ਪਾਤਸ਼ਾਹ ਨੇ ਮਾਣ ਦਿੱਤਾ ਹੈ, ਪਰ ਉਹ ਖਾਲਸਾ ਹੋਵੇ, ਬਾਣਾ ਪਾ ਕੇ ਨਸ਼ੇ ਪੀ ਕੇ ਨਾ ਡਿੱਗਦਾ ਹੋਵੇ ਰਸਤਿਆਂ 'ਚ, ਨਿਤਨੇਮੀ ਖਾਲਸਾ ਹੋਵੇ, ਗੁਰੂ ਦੀ ਸੇਵਾ ਦਾ ਫਲ ਹੈ। ਤਾਈਓ ਇਹ ਪੰਥ ਵਿੱਚ ਚੀਜ਼ ਪ੍ਰਚਲਿਤ ਰਹੀ, ਹੁਣ ਉਹ ਚੀਜ਼ਾਂ ਸਾਡੇ ਚੋਂ ਅਲੋਪ ਹੋ ਰਹੀਆਂ ਨੇ। ਕੋਈ ਕਾਰਜ ਹੋਣਾ, ਸਿੱਖਾਂ ਨੇ ਪੰਜ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ, ਅਰਦਾਸ ਕਰਾਉਣੀ। ਕਿਹੜਾ ਕੰਮ ਹੈ ਜਿਹੜੇ ਪੰਜ ਸਿੱਖ ਅਰਦਾਸ ਕਰਨ ਤੇ ਕੰਮ ਨਾ ਹੋਵੇ? ਕਿਉਂਕਿ ਪੰਜਾਂ ਵਿੱਚ ਗੁਰੂ ਨੇ ਆਪਣਾ ਆਪ ਰੱਖਿਆ। ਪੰਜਾਂ ਨੂੰ ਵਡਿਆਈ ਦਿੱਤੀ। ਪੁੱਤਾਂ ਤੋਂ ਵੱਧ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਪਿਆਰ ਕੀਤਾ ਹੈ। ਜਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ, ਕਦੇ ਵੇਖਿਓ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਚਾਰ ਸਾਹਿਬਜ਼ਾਦਿਆਂ ਦਾ ਪ੍ਰਸ਼ਾਦ ਨਹੀਂ ਕੱਢਿਆ ਜਾਂਦਾ ਕਿ ਮੇਰੇ ਪੁੱਤਾਂ ਨੂੰ ਯਾਦ ਕਰਿਓ ਭਾਈ ਰੋਜ਼ ਨਾ, ਮੇਰੇ ਪੁੱਤਰਾਂ ਨੂੰ ਰੋਜ਼ ਯਾਦ ਕਰਿਓ ਨਾ। ਹਜ਼ੂਰ ਨੇ ਕਿਹਾ, ਮੇਰੇ ਪੰਜ ਸਿੱਖਾਂ ਨੂੰ ਨਾ ਕਦੇ ਭੁੱਲਿਓ, ਪੰਜ ਪਿਆਰਿਆਂ ਨੂੰ ਯਾਦ ਕਰਿਓ। ਕੜਾਹ ਪ੍ਰਸ਼ਾਦ ਵਰਤਾਉਣ ਤੋਂ ਪਹਿਲਾਂ ਪੰਜ ਪਿਆਰਿਆਂ ਦਾ ਕੱਢਿਆ ਜਾਣਾ। ਜਦੋਂ ਗੱਫਾ ਕੱਢਣਾ, ਤੁਹਾਨੂੰ ਵਰਤਾਉਣ ਤੋਂ ਪਹਿਲਾਂ ਵਰਤਾਵੇ ਨੇ ਭੋਗ ਲਵਾ ਕੇ ਅਰਦਾਸ ਕਰਕੇ ਜਦੋਂ ਪ੍ਰਵਾਨ ਹੋਣਾ ਕੜਾਹ ਪ੍ਰਸ਼ਾਦ ਵਰਤਾਉਣ ਤੋਂ ਪਹਿਲਾਂ ਕੱਢਣਾ, ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੁਹਕਮ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ, ਪੰਜਾਂ ਦਾ ਪਹਿਲਾਂ ਪ੍ਰਸ਼ਾਦ ਕੱਢਣਾ। ਸਾਹਿਬਜ਼ਾਦਿਆਂ ਦਾ ਨਹੀਂ, ਪੰਜ ਪਿਆਰਿਆਂ ਦਾ। ਅੱਛਾ, ਜਦੋਂ ਅਰਦਾਸ ਹੋਏਗੀ, ਸਾਹਿਬਜ਼ਾਦਿਆਂ ਦੇ ਨਾਮ ਬਾਅਦ ਵਿੱਚ, ਪੰਜ ਪਿਆਰਿਆਂ ਦਾ ਨਾਮ ਪਹਿਲਾਂ। ਜਦੋਂ ਤੁਸੀਂ ਦੂਜਾ ਪੈਰਾ ਪੜ੍ਹੋਗੇ, ਪਹਿਲਾਂ ਅਰਦਾਸ ਹੋਣੀ ਪੰਜਾਂ ਪਿਆਰਿਆਂ, ਫਿਰ ਕਹੋਗੇ ਚੌਹਾਂ ਸਾਹਿਬਜ਼ਾਦਿਆਂ। ਪੰਜ ਪਿਆਰੇ ਪਹਿਲਾਂ, ਚਾਰ ਸਾਹਿਬਜ਼ਾਦੇ ਬਾਅਦ ਵਿੱਚ। ਗੁਰੂ ਨੇ ਪੁੱਤਾਂ ਨਾਲੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੜ੍ਹੀ ਚਮਕੌਰ ਵੱਲ ਆ ਗਏ ਔਰ ਉਸੇ ਵਕਤ ਪੂਰੇ ਰੋਪੜ ਨੂੰ ਘੇਰਾ ਪੈ ਗਿਆ। ਖਬਰ ਮਿਲੀ ਕਿ ਚੌਧਰੀ ਨਿਹੰਗ ਖਾਂ ਦੇ ਘਰ ਗਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਘੇਰਾ ਪਾ ਲਿਆ ਹਵੇਲੀ ਨੂੰ। ਦਰੋਗੇ ਨੇ ਦਰਵਾਜ਼ਾ ਖੜਕਾਇਆ, ਲੱਕੜ ਦਾ ਵੱਡਾ ਦਰਵਾਜ਼ਾ ਖੋਲ੍ਹਿਆ ਤੇ ਚੌਧਰੀ ਨਿਹੰਗ ਖਾਂ ਪੁੱਛਦਾ, ਦਰੋਗਾ ਸਾਹਿਬ ਤੁਸੀਂ? ਉਹ ਕਹਿੰਦੇ, ਚੌਧਰੀ ਸਾਹਿਬ, ਤੁਹਾਡੀ ਹਵੇਲੀ ਨੂੰ ਘੇਰਾ ਪੈ ਗਿਆ।
ਗੁਰੂ ਗੋਬਿੰਦ ਸਿੰਘ ਤੁਹਾਡੀ ਹਵੇਲੀ ਵਿੱਚ ਲੁਕੇ ਨੇ, ਸਾਡੇ ਹਵਾਲੇ ਕਰ ਦੇ, ਤੇਰਾ ਪਰਿਵਾਰ ਬਚ ਜਾਏਗਾ। ਚੌਧਰੀ ਨਿਹੰਗ ਖਾਂ ਨੇ ਬੜੇ ਵਿਸ਼ਵਾਸ ਨਾਲ ਜਵਾਬ ਦਿੱਤਾ, ਦ੍ਰਿੜਤਾ ਨਾਲ ਬੋਲਿਆ, ਕਹਿੰਦਾ ਦਰੋਗਾ ਸਾਹਿਬ, ਤੁਹਾਨੂੰ ਖਬਰ ਗਲਤ ਮਿਲੀ ਹੈ। ਪਹਿਲੀ ਗੱਲ, ਗੁਰੂ ਗੋਬਿੰਦ ਸਿੰਘ ਲੁਕਣ ਵਾਲੇ ਨਹੀਂ, ਤੁਹਾਨੂੰ ਖਬਰ ਗਲਤ ਮਿਲੀ ਹੈ। ਤੂੰ ਕਹਿੰਦਾ ਮੇਰੀ ਹਵੇਲੀ ਵਿੱਚ ਗੁਰੂ ਗੋਬਿੰਦ ਸਿੰਘ ਲੁਕੇ ਨੇ, ਤੈਨੂੰ ਖਬਰ ਗਲਤ ਮਿਲੀ ਹੈ, ਗੁਰੂ ਗੋਬਿੰਦ ਸਿੰਘ ਲੁਕਣ ਵਾਲੇ ਨਹੀਂ। ਤੇ ਦਰੋਗਾ ਗੁੱਸੇ 'ਚ ਬੋਲਿਆ, ਮੈਂ ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਸੁਣਨ ਨਹੀਂ ਆਇਆ, ਤੇਰੀ ਹਵੇਲੀ ਦਾ ਤਲਾਸ਼ੀ ਲੈਣ ਦਾ ਹੁਕਮ ਹੈ। ਹੁਣ ਕਹ 2 ਮਿੰਟ ਰੁਕ ਜਾਓ, ਘਰ ਦੀਆਂ ਔਰਤਾਂ ਨੂੰ ਪਰਦੇ ਵਿੱਚ ਕਰ ਆਵਾਂ, ਕਿਉਂਕਿ ਇਹ ਇਸਲਾਮੀ ਮਤ ਵਿੱਚ ਅੱਜ ਵੀ ਨਿਯਮ ਹੈ। ਮੈਂ ਪਾਕਿਸਤਾਨ ਗਿਆ, ਗਿਆਨੀ ਜੀ ਮੈਂ ਵੇਖਿਆ ਹੋਣਾ, ਇਹ ਤੇ ਬੜੀ ਯਾਤਰਾ ਇਹਨਾਂ ਕੀਤੀ ਹੈ। ਉੱਥੇ ਉਹਨਾਂ ਨੇ ਕਈ ਦਿਨ ਦੇ ਸਮਾਗਮ ਰੱਖੇ ਸੀ। ਇੱਕ ਦਿਨ ਉਹ ਸਾਨੂੰ ਬਾਜ਼ਾਰ ਲੈ ਗਏ, ਤਾਂ ਮੈਂ ਜਦੋਂ ਉੱਥੇ ਦੁਕਾਨਾਂ ਵੇਖੀਆਂ ਨਾ ਕੱਪੜੇ ਦੀਆਂ ਜਾਂ ਹੋਰ, ਉਹ ਦੁਕਾਨਾਂ ਦੇ ਵਿਚਕਾਰ ਉਹਨੇ ਪਰਦਾ ਲਾਇਆ ਹੋਇਆ ਏਦਾਂ, ਅੱਧ ਵਿਚਕਾਰ ਦੁਕਾਨ ਦੇ। ਮੈਂ ਉਹਨੂੰ ਕਿਹਾ ਜੀ ਅੱਧ ਵਿੱਚ ਇਹ ਪਰਦੇ ਕਿਉਂ ਲਾਏ ਨੇ? ਉਹ ਕਹਿੰਦੇ ਭਾਈ ਸਾਹਿਬ ਜੀ, ਇੱਥੇ ਪਰਦੇ ਦੇ ਪਰਲੇ ਪਾਸੇ ਬੀਬੀਆਂ ਚੀਜ਼ਾਂ ਖਰੀਦਦੀਆਂ ਨੇ ਕੱਪੜੇ, ਇੱਧਰਲੇ ਪਾਸੇ ਬੰਦੇ ਖਰੀਦਦੇ ਨੇ। ਬੰਦੇ ਨੂੰ, ਪਰਾਏ ਮਰਦ ਨੂੰ ਉੱਧਰ ਜਾਣ ਦੀ ਇਜਾਜ਼ਤ ਨਹੀਂ, ਉੱਧਰ ਨਹੀਂ ਜਾ ਸਕਦਾ, ਉੱਧਰਲੇ ਪਾਸੇ ਬੀਬੀਆਂ ਖਰੀਦਦੀਆਂ। ਆ ਹੁਣੀ ਇੱਕ ਅੱਜ ਕੱਲ੍ਹ 'ਚ ਵੀਡੀਓ ਵਾਇਰਲ ਹੋਈ ਹੈ, ਬਿਹਾਰ ਦੇ ਮੁੱਖ ਮੰਤਰੀ ਨੇ ਇੱਕ ਬੱਚੀ ਦਾ ਨਕਾਬ ਲਾਹਤਾ ਹੱਥ ਨਾਲ। ਉਹ ਕਿੱਡਾ ਵੱਡਾ ਮੁੱਦਾ ਬਣ ਗਿਆ ਕਿ ਮੂੰਹ ਤੋਂ ਨਕਾਬ ਉਹਨੇ ਕਿਉਂ ਲਾਹਿਆ, ਹਾਲਾਂਕਿ ਉਹਨੂੰ ਕੋਈ ਪ੍ਰਮਾਣ ਪੱਤਰ ਦੇ ਰਿਹਾ, ਉਹ ਸਨਮਾਨ ਦੇ ਰਿਹਾ, ਤੇ ਉਹਨੇ ਕਿਹਾ ਨਕਾਬ ਕਿਉਂ ਲਾਹਿਆ, ਉਹਨੇ ਨਕਾਬ ਲਾਹਤਾ ਹੱਥ ਨਾਲ, ਉਹ ਬਹੁਤ ਵੱਡਾ ਮੁੱਦਾ ਬਣ ਗਿਆ। ਇਸਲਾਮ ਵਿੱਚ ਇਹ ਚੀਜ਼ ਨਿਯਮ ਰਹੀ ਕਿ ਕੋਈ ਵੀ ਔਰਤ ਪਰਾਏ ਮਰਦ ਦੇ ਸਾਹਮਣੇ ਨਕਾਬ ਤੋਂ ਬਗੈਰ ਨਹੀਂ ਜਾਏਗੀ। ਉਹਨੇ ਕਿਹਾ ਮੈਂ ਪਰਦੇ ਵਿੱਚ ਕਰ ਆਵਾਂ। ਦਰੋਗਾ ਰੁਕ ਗਿਆ। ਹੁਣ ਉਹਨੇ ਘਰ ਜਾ ਕੇ ਆਪਣੀ ਬੇਗਮ ਤੇ ਇੱਕ ਉਹਦੀ ਨੌਜਵਾਨ ਬੱਚੀ, ਉਹਦਾ ਇਤਿਹਾਸ ਵਿੱਚ ਨਾਮ ਲਿਖਿਆ ਮੁਮਤਾਜ਼ ਨਸੀਰ, ਉਹਦੀ ਬੱਚੀ ਦਾ ਨਾਮ। ਉਹਨੇ ਘਰ 'ਚ ਸਲਾਹ ਕੀਤੀ, ਭਾਈ ਬਚਿੱਤਰ ਸਿੰਘ ਜਿਉਂਦੇ ਨੇ, ਸਾਹ ਚੱਲਦਾ, ਜੇ ਪਕੜੇ ਗਏ ਰਹਿੰਦੀ ਦੁਨੀਆ ਤੱਕ ਮੇਰੇ ਮੱਥੇ ਤੇ ਕਲੰਕ ਰਹਿਣਾ। ਉਹ ਚੌਧਰੀ ਨਿਹੰਗ ਖਾਂ ਨੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੂੰ ਪਕੜਾ ਦਿੱਤਾ। ਚੌਧਰੀ ਨਿਹੰਗ ਖਾਂ ਦੀ ਹਵੇਲੀ ਚੋਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੂੰ ਉਹਨੇ ਪਕੜਾ ਦਿੱਤਾ, ਆਪਣੀ ਜਾਨ ਬਚਾ ਲਈ। ਪਕੜ ਨਹੀਂ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਸੇਵਾ ਦੇ ਕੇ ਗਏ ਨੇ। ਉਹਨੇ ਆਪਣੀ ਬੱਚੀ ਨੂੰ ਕਿਹਾ, ਬੇਟੀ ਮੁਮਤਾਜ਼, ਅੱਜ ਅੱਬਾ ਜਾਨ ਦੀ ਇੱਜ਼ਤ ਤੇਰੇ ਹੱਥ ਹੈ। ਉਹਨੇ ਕਿਹਾ, ਅੱਬਾ ਜਾਨ ਦੱਸੋ।
ਕਹਿੰਦਾ, ਧੀਏ, ਜਿਸ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਮੁਰਸ਼ਦ ਨੇ ਨਾ, ਨਿਰਬਲ ਸਰੀਰ ਪਿਆ, ਪੁੱਤ ਉਸ ਕਮਰੇ ਵਿੱਚ ਜਾ ਕੇ ਬਹਿ ਜਾ, ਦਰਵਾਜ਼ਾ ਅੰਦਰੋਂ ਬੰਦ ਕਰ ਲਈਂ। ਜਦੋਂ ਤਲਾਸ਼ੀ ਹੋਈ, ਜੇ ਦਰੋਗਾ ਨੇ ਪੁੱਛਿਆ, ਮੈਂ ਕਹਿ ਦਾਂਗਾ ਮੇਰੀ ਧੀ ਤੇ ਦਾਮਾਦ ਆਏ ਹੋਏ ਨੇ। ਜੇ ਪੁੱਛਿਆ ਤੂੰ ਜ਼ੁਬਾਨ ਤੋਂ ਕਹਿ ਦੇਈਂ ਮੈਂ ਤੇ ਮੇਰੇ ਸ਼ੌਹਰ ਨੇ। ਧੀਏ ਕਹਿ ਦੇਂਗੀ? ਉਹਨੇ ਕਿਹਾ, ਅੱਬਾ ਜਾਨ ਕਿਉਂ ਨਹੀਂ ਕਵਾਂਗੀ, ਤੁਹਾਡੀ ਖਾਤਰ ਜ਼ਰੂਰ ਕਵਾਂਗੀ, ਜੇ ਇਹ ਸੇਵਾ ਗੁਰੂ ਗੋਬਿੰਦ ਸਿੰਘ ਦੀ ਸੇਵਾ ਹੈ ਜ਼ਰੂਰ ਕਰਾਂਗੀ। ਦਰਵਾਜ਼ਾ ਬੰਦ ਕਰੋ, ਬੱਚੀ ਬਹਿ ਗਈ। ਵੱਡੀ ਹਵੇਲੀ ਦੀ ਸਭ ਤਲਾਸ਼ੀ ਹੋਈ। ਇੱਕ ਦਰਵਾਜ਼ਾ ਬੰਦ ਵੇਖ ਕੇ ਦਰੋਗਾ ਕਹਿੰਦਾ, ਇਹ ਕਮਰੇ 'ਚ ਕੌਣ ਹੈ? ਉਹਨੇ ਕਿਹਾ, ਦਰੋਗਾ ਸਾਹਿਬ ਗੁਸਤਾਖੀ ਮਾਫ, ਮੇਰੇ ਧੀ ਤੇ ਦਮਾਦ ਆਏ ਹੋਏ ਨੇ। ਉਹਨੂੰ ਪਤਾ ਸੀ ਕਿ ਇਸਲਾਮ ਵਿੱਚ ਔਰਤ ਕਹਿ ਦੇਵੇ ਆਪਣੀ ਜ਼ੁਬਾਨ ਤੋਂ 3 ਵਾਰ ਕਬੂਲ ਹੈ, ਕਬੂਲ ਹੈ, ਕਬੂਲ ਹੈ, ਰਿਸ਼ਤਾ ਪੱਕਾ ਮੰਨਿਆ ਜਾਂਦਾ ਹੈ। ਇੱਥੇ ਤੇ ਗੁਰਦੁਆਰੇ 'ਚ ਸ਼ਗਨ ਪਾ ਕੇ ਲੋਕ ਮੁੱਕਰ ਜਾਂਦੇ ਨੇ ਬਾਹਰ ਜਾ ਕੇ। ਉਹਨੇ ਕਿਹਾ, ਮੈਂ ਪੁੱਛਣਾ ਚਾਹੁੰਦਾ, 3 ਵਾਰ ਪੁੱਛਣਾ, ਆਵਾਜ਼ ਦੇ ਕੇ ਕਿ ਅੰਦਰ ਕੌਣ ਹੈ? ਉਹ ਬੱਚੀ ਬੋਲੀ, ਮੈਂ ਤੇ ਮੇਰੇ ਸ਼ੌਹਰ ਹਨ। ਦੂਜੀ ਵਾਰ ਪੁੱਛਿਆ, ਕੌਣ ਹੈ? ਮੈਂ ਤੇ ਮੇਰੇ ਸ਼ੌਹਰ ਹਨ। ਤੀਜੀ ਵਾਰ ਪੁੱਛਿਆ, ਕੌਣ ਹੈ? ਮੈਂ ਤੇ ਮੇਰੇ ਸ਼ੌਹਰ ਹਨ। ਉਹਨੇ ਵਿਸ਼ਵਾਸ ਕੀਤਾ, ਇਸਲਾਮ ਵਿੱਚ ਔਰਤ ਐ ਝੂਠ ਨਹੀਂ ਬੋਲ ਸਕਦੀ, ਇਹ ਸਹੀ ਬੋਲਿਆ। ਦਰੋਗਾ ਚਲਾ ਗਿਆ। ਸਾਰਾ ਪਰਿਵਾਰ ਕੁਝ ਪਲ ਬੈਠੇ ਰਹੇ। ਵਿੰਦਿਆਂ ਵਿੰਦਿਆਂ ਭਾਈ ਬਚਿੱਤਰ ਸਿੰਘ ਜੀ ਦੇ ਸਵਾਸ ਪੂਰੇ ਹੋ ਗਏ। ਸੰਸਕਾਰ ਹੋ ਨਹੀਂ ਸੀ ਸਕਦਾ। ਹਵੇਲੀ ਵਿੱਚ ਉਹਨਾਂ ਲੰਬਾ ਟੋਆ ਪੱਟ ਕੇ ਕਬਰ ਵਰਗਾ ਸਰੀਰ ਦਫਨਾ ਦਿੱਤਾ। ਜਦੋਂ ਭਾਈ ਬਚਿੱਤਰ ਸਿੰਘ ਜੀ ਦਾ ਸਰੀਰ ਦਫਨਾਇਆ ਹਵੇਲੀ ਵਿੱਚ, ਉੱਤੇ ਕੱਪੜਾ ਪਾ ਕੇ, ਚਾਦਰ ਪਾ ਕੇ ਦਫਨਾ ਦਿੱਤਾ ਹਵੇਲੀ ਦੇ ਅੰਦਰ ਹੀ। ਉਦੋਂ ਉਸ ਬੇਟੀ ਮੁਮਤਾਜ਼ ਨਸੀਰ ਨੇ ਕਿਹਾ, ਅੱਬਾ ਜਾਨ, ਜੋ ਤੁਸੀਂ ਕਿਹਾ ਮੈਂ ਉਹ ਕਰ ਦਿੱਤਾ ਹੈ, ਤੁਹਾਡੀ ਸੇਵਾ ਪ੍ਰਵਾਨ ਹੋ ਗਈ। ਜਿਉਂਦੇ ਜੀ ਭਾਈ ਬਚਿੱਤਰ ਸਿੰਘ ਨੂੰ ਕੋਈ ਪਕੜ ਨਹੀਂ ਸਕਿਆ। ਹੁਣ ਜੋ ਮੈਂ ਕਵਾਂਗੀ ਉਹ ਤੁਸੀਂ ਮੰਨ ਲਓਗੇ? ਚੌਧਰੀ ਨਿਹੰਗ ਖਾਂ ਬੋਲਿਆ, ਧੀਏ ਦੱਸ। ਉਹਨੇ ਕਿਹਾ, ਅੱਬਾ ਜਾਨ, ਮੈਂ ਆਪਣੀ ਜ਼ੁਬਾਨ ਤੋਂ 3 ਵਾਰ ਕਹਿ ਚੁੱਕੀ, ਮੈਂ ਤੇ ਮੇਰੇ ਸ਼ੌਹਰ ਹਨ, ਮੈਂ ਤੇ ਮੇਰੇ ਸ਼ੌਹਰ ਹਨ। ਅੱਜ ਤੋਂ ਬਾਅਦ ਮੈਨੂੰ ਨਿਕਾਹ ਕਰਾਉਣ ਵਾਸਤੇ ਨਾ ਕਿਹੋ, ਮੈਂ ਬਚਿੱਤਰ ਸਿੰਘ ਦੀ ਸ਼ਹੀਦ ਦੀ ਪਤਨੀ ਅਖਵਾਵਾਂਗੀ। ਸਭ ਹੈਰਾਨ ਹੋ ਗਏ ਔਰ ਉਹਦੇ ਅੱਬਾ ਨੂੰ ਉਹ ਗੱਲ ਮੰਨਣੀ ਪਈ। ਇਹ ਖਬਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਗਨੀ ਖਾਂ ਨਬੀ ਖਾਂ ਦੇ ਘਰ ਭਾਈ ਗਨੀ ਖਾਂ ਨਬੀ ਖਾਂ ਨੇ ਦਿੱਤੀ। ਮਹਾਰਾਜ ਆਹ ਕੁਝ ਹੋਇਆ ਤੁਹਾਤੋਂ ਬਾਅਦ ਉੱਥੇ। ਹਜ਼ੂਰ ਨੇ ਫਿਰ ਗਨੀ ਖਾਂ ਨਬੀ ਖਾਂ ਦੇ ਘਰ ਬਹਿ ਕੇ ਚਿੱਠੀ ਲਿਖੀ, ਖਤ ਲਿਖਿਆ ਉੱਥੇ, ਉਹ ਹੁਕਮਨਾਮਾ ਲਿਖਿਆ, ਇੱਕ ਖੰਜਰ ਦਿੱਤਾ, ਉਹਦੇ ਵਿੱਚ ਲਿਖਿਆ ਸੀ, ਬੇਟੀ ਮੁਮਤਾਜ਼, ਔਰ ਚੌਧਰੀ ਨਿਹੰਗ ਖਾਂ ਦੇ ਨਾਮ ਕਿ ਮੇਰਾ ਖਾਲਸਾ ਸਦਾ ਇਨਕਾ ਰਿਣੀ ਰਹੇਗਾ, ਜੋ ਇਨਕੀ ਸੇਵਾ ਕਰੇਗਾ ਉਸ ਪੇ ਗੁਰੂ ਗੋਬਿੰਦ ਸਿੰਘ ਕੀ ਖੁਸ਼ੀ ਹੋਗ। ਥੱਲੇ ਲਿਖਿਆ ਸੀ, ਬੇਟੀ ਮੁਮਤਾਜ਼, ये खंजर ਗੁਰੂ ਗੋਬਿੰਦ ਸਿੰਘ ਕੀ ਨਿਆਮਤ ਹੈ, ਜਬ ਦੀਦਾਰ ਕੀ ਇੱਛਾ ਹੋ तो खंजर के दीदार करना, ਗੁਰੂ ਗੋਬਿੰਦ ਸਿੰਘ ਕੇ ਦੀਦਾਰ ਹੋਂਗੇ। ਉਹ ਖੰਜਰ ਪਾਤਸ਼ਾਹ ਨੇ ਆਪਣੇ ਵੱਲੋਂ ਉਸ ਬੱਚੀ ਨੂੰ ਘੱਲਿਆ ਔਰ ਉਹ ਹੁਕਮਨਾਮਾ ਘੱਲਿਆ। ਸਾਧ ਸੰਗਤ, ਬੜੇ ਮਾਣ ਨਾਲ ਬੇਟੀ ਮੁਮਤਾਜ਼ ਅਖੀਰ ਤੱਕ ਕਹਿੰਦੀ ਰਹੀ ਆਪਣੇ ਪਰਿਵਾਰ 'ਚ, ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰ ਨੇ, ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦੇ ਨੇ, ਪਰ ਗੁਰੂ ਗੋਬਿੰਦ ਸਿੰਘ ਦੀ ਧੀ ਮੈਂ ਇਕੱਲੀ ਹੋਈ ਹਾਂ। ਮੈਨੂੰ ਗੁਰੂ ਨੇ ਮਾਣ ਦਿੱਤਾ ਬੇਟੀ ਹੋਣ। ਔਰ ਸਾਧ ਸੰਗਤ, ਅੱਜ ਵੇਖਿਓ, ਜਿੱਥੇ ਹਜ਼ੂਰ ਨੇ ਚਰਨ ਪਾਏ ਉੱਥੇ ਗੁਰਦੁਆਰਾ ਭੱਠਾ ਸਾਹਿਬ, ਜਿੱਥੇ ਉਹ ਬੱਚੀ ਦਾ ਅਖੀਰ ਤੇ ਸਰੀਰ ਦਫਨਾਇਆ ਗਿਆ, ਉਹਦੀ ਯਾਦ ਵਿੱਚ ਇੱਕ ਗੁਰਦੁਆਰਾ ਰੋਪੜ 'ਚ ਬਣਿਆ ਹੈ, ਉਹਦਾ ਨਾਮ ਗੁਰਦੁਆਰਾ ਮੁਮਤਾਜ਼ਗੜ੍ਹ ਸਾਹਿਬ, ਗੁਰਦੁਆਰਾ ਮੁਮਤਾਜ਼ਗੜ੍ਹ। ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਕਵਿਤ ਬੜਾ ਪਿਆਰਾ ਲਿਖਿਆ। ਕਹਿੰਦੇ, ਦੁਨੀਆ ਦੇ ਲੋਕੋ, ਇਸ ਧਰਤੀ ਤੇ ਜਿਹੜਾ ਆਇਆ ਉਹਨੇ ਮਰ ਤੇ ਜਾਣਾ ਹੈ, ਪਰ ਅੰਤ ਕਾਲ ਨਿਗਰਹਿ ਕੈ ਜੋਧਾ ਜੂਝੈ। ਜੇ ਕੋਈ ਯੋਧਾ ਅੰਤ ਵੇਲੇ ਮੈਦਾਨੇ ਜੰਗ ਜੂਝ ਕੇ ਮਰਦਾ ਹੈ, ਕਹਿੰਦੇ ਇਤ ਉਤ ਜਤ ਕਤ ਹੋਤ ਜੈ ਜੈਕਾਰ ਦੀ, ਇੱਥੇ ਉੱਥੇ ਲੋਕ ਵਿੱਚ ਉਹਦੀ ਜੈ ਜੈਕਾਰ ਹੁੰਦੀ, ਕੋਈ ਯੋਧਾ ਮਰਿਆ। ਲੱਖਾਂ ਔਰਤਾਂ ਦੁਨੀਆ 'ਚ ਜਨਮ ਲੈਂਦੀਆਂ ਨੇ, ਜਨਮ ਲੈ ਕੇ ਬੱਚਿਆਂ ਨੂੰ, ਪੁੱਤਾਂ ਨੂੰ ਜਨਮ ਦੇ ਕੇ ਔਰਤਾਂ ਮਰ ਜਾਂਦੀਆਂ ਨੇ, ਪੋਤਿਆਂ ਵਾਲੀਆਂ ਹੋ ਜਾਂਦੀਆਂ, ਪੜਪੋਤਿਆਂ ਵਾਲੀਆਂ ਹੋ ਜਾਂਦੀਆਂ, ਨਾਮ ਭੁੱਲ ਜਾਂਦਾ ਦੁਨੀਆ ਤੋਂ। ਪਰ ਨਾਮ ਪਤਾ ਕਿਹਦਾ ਰਹਿੰਦਾ ਹੈ? ਕਹਿੰਦੇ ਅੰਤ ਕਾਲ ਨਿਗਰਹਿ ਕੈ ਸਤੀ ਹੋਏ। ਜੇ ਕੋਈ ਸੱਚ ਦੇ ਰਾਹ ਤੇ ਤੁਰ ਕੇ ਸਤੀ ਹੋ ਜਾਏ, ਫਿਰ ਉਹਨੂੰ ਧੰਨ ਧੰਨ ਕਹਿਤ ਹੈ ਸਗਲ ਸੰਸਾਰ ਜੀ। ਦੁਨੀਆ ਉਹਦੀ ਉਸਤਤ ਵਡਿਆਈ ਕਰਦੀ ਹੈ, ਉਹਦਾ ਸਨਮਾਨ ਹੁੰਦਾ ਹੈ। ਭਾਈ, ਜਿਹੜੇ ਸਬਰ ਤੇ ਸਿਦਕ ਵਿੱਚ ਰਹਿ ਕੇ ਜੀਵਨ ਬਤੀਤ ਕਰਦੇ, ਸਤੀ ਹੋਏ। ਸਤੀ ਦਾ ਅਰਥ ਇਹ ਨਹੀਂ ਵੀ ਚਿਖਾ 'ਚ ਮਰ ਜਾਏ। ਸਤੀਆਂ ਇਹਨਾਂ ਆਖੀਆਂ, ਜੇ ਮੜਿਆਂ ਲੱਗ ਜਲਨ, ਨਾਨਕ ਭੀ ਸੋ ਸਤੀਆਂ ਜਾਣੀਆਂ, ਜੇ ਵਿਰਹਾ ਚੋਟ ਮਰਨ। ਆਪਣੇ ਪਤੀ ਦੇ ਸਬਰ ਤੇ ਸਿਦਕ ਵਿੱਚ ਰਹਿ ਕੇ ਜੀਵਨ ਬਤੀਤ ਕਰਨਾ, ਇਹ ਸਭ ਤੋਂ ਵੱਡੀ ਭਗਤੀ ਹੈ। ਪਤੀਵਰਤਾ ਔਰਤ ਸਿਦਕ ਵਿੱਚ ਰਹਿ ਕੇ ਜੀਵਨ ਬਤੀਤ ਕਰੇ, ਉਹ ਤੋਂ ਉੱਪਰ ਹੋਰ ਕੋਈ ਭਗਤੀ ਨਹੀਂ।
ਸਾਧ ਸੰਗਤ, ਪੰਥ ਵਿੱਚ ਇਹ ਚੀਜ਼ਾਂ ਹੋਈਆਂ। ਇਹ ਨਹੀਂ ਕਿ ਇਕੱਲੀ ਉਹ ਬੇਟੀ ਮੁਮਤਾਜ ਨੇ ਉਸ ਵਕਤ ਜਿਹੜੇ ਪੂਰਨੇ ਪਾਏ, ਇਹ ਪੰਥ ਵਿੱਚ ਬਾਅਦ ਚ ਵੀ ਹੁੰਦਾ ਰਿਹਾ। ਵਿਸ਼ਵਾਸ ਰੱਖੋ, ਆਪਣੇ ਬੱਚੇ ਬੱਚੀਆਂ ਨੂੰ ਸਮਝਾਓ, ਭਾਈ ਗ੍ਰਸਤੀ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਨੇ, ਮਾੜਾ ਮੋਟਾ ਵੱਧ ਘੱਟ ਚੱਲਦਾ ਰਹਿੰਦਾ ਹੈ। ਪੁੱਤਰ, ਸਹਿਣਸ਼ੀਲਤਾ ਰੱਖਣੀ ਹੈ, ਪੇਸ਼ੈਂਸ ਰੱਖਣੀ ਹੈ, ਕੋਈ ਗੱਲ ਨਹੀਂ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਬੱਚਿਆਂ ਨੂੰ ਸਮਝਾਈਦਾ, ਅਸੀਂ ਵੀ ਪੁੱਤ ਔਖੇ ਹੋ ਕੇ ਤੁਹਾਨੂੰ ਪਾਲਿਆ, ਜ਼ਿੰਦਗੀ 'ਚ ਮਾੜੀ ਮੋਟੀ ਔਖਿਆਈ ਆਉਂਦੀ ਹੈ, ਘਰ ਨਹੀਂ ਛੱਡੀ। ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ। ਫਿਰ ਇਤਿਹਾਸ ਵਿੱਚੋਂ ਸਮਝੋ ਆਪਾਂ ਕੋਈ ਸਿੱਖ ਲਿਆ। ਜਿਹਨੇ ਭਾਈ ਬਚਿੱਤਰ ਸਿੰਘ ਦੀ ਸ਼ਹੀਦ ਦੀ ਪਤਨੀ ਸਾਰੀ ਉਮਰ ਅਖਵਾ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕੀਤੀ, ਉਹਦੇ ਨਾਮ ਤੇ ਅੱਜ ਗੁਰਦੁਆਰਾ ਹੈ।